ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ ਹਾਂ ਪਿੰਡ ਪਥਰਾਲਾ ਦਾ ਗੁਰੂ ਘਰ, ਜੋ ਕਿ ਬਹੁਤ ਪੁਰਾਣਾ ਇਤਿਹਾਸਿਕ ਗੁਰੂ ਘਰ ਹੈ। ਆਓ ਤੁਹਾਨੂੰ ਅੱਜ ਇਸ ਗੁਰੂ ਘਰ ਦੇ ਦਰਸ਼ਨ ਕਰਾਉਣੇ ਆ। ਵਾਹਿਗੁਰੂ ਨੇ ਸਬੱਬ ਬਣਾਇਆ ਹੈ ਗੁਰੂ ਘਰ ਦੇ ਦਰਸ਼ਨ ਹੋਣ ਦਾ। ਸਾਰੇ ਵੀ ਵਾਹਿਗੁਰੂ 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 ਨਾਮ ਉਚਾਰਨ ਕਰਨ ਅਤੇ ਇਸ ਗੁਰੂ ਘਰ ਦੇ ਦਰਸ਼ਨ ਕਰਨ ਦਾ ਆਨੰਦ ਲੈ। ਗੁਰੂ ਘਰ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਇਸ ਗੁਰੂ ਘਰ ਵਿੱਚ ਸੇਵਾ ਸਭ ਤੋਂ ਪਹਿਲਾਂ
ਸੰਤ ਫਕੀਰ ਸ਼੍ਰੀ ਬਾਬਾ
ਸਾਈਂ ਜੀ ਸੰਤ ਮਹਾਤਮਾ ਥੇ, ਜਿਨ੍ਹਾਂ ਨੇ ਇਸ ਗੁਰੂ ਘਰ ਦੀ ਸਭ ਤੋਂ ਪਹਿਲਾਂ ਸੇਵਾ ਕੀਤੀ। ਇੱਥੇ ਬਹੁਤ ਜੰਗਲ ਉਜਾੜ ਹੁੰਦਾ ਸੀ। ਸੁਣਿਆ ਕਿ ਜਦੋਂ ਗੁਰੂ ਗੋਬਿੰਦ ਸਿੰਘ ਜੀ ਸੱਚੇ ਪਾਤਸ਼ਾਹ ਮਹਾਰਾਜ ਪੱਕੇ ਵਿੱਚ ਦੀ ਲੰਘ ਕੇ ਤਲਵੰਡੀ ਸਾਬੋ ਜਾ ਰਹੇ ਸੀ ਤਾਂ ਰਸਤੇ ਵਿੱਚ
ਪਿੰਡ ਬਕਸਰ ਵਿਖੇ ਸੰਤ ਫਕੀਰ ਸ਼੍ਰੀ
ਗੁਸਾਈ ਜੀ ਨਾਲ ਉਹਨਾਂ ਦੀ ਮੁਲਾਕਾਤ, ਦਰਸ਼ਨ ਹੋਣ ਦਾ ਸਬੱਬ ਸੁਣਨ ਚ ਆ ਰਿਹਾ ਹੈ। ਔਰ
ਸੰਤ ਫਕੀਰ ਸ਼੍ਰੀ
ਗੁਸਾਈ ਜੀ ਤੋਂ ਬਾਅਦ ਇੱਥੇ ਬਾਬਾ ਨਿਹਾਲ ਸਿੰਘ ਜੀ ਜੋ ਸੇਵਾ ਕਰ ਰਹੇ ਸੀ, ਉਸ ਟਾਈਮ ਇੱਥੇ ਆ ਕੇ ਸੇਵਾ ਕੀਤੀ। ਇਸ ਜਗ੍ਹਾ ਤੇ ਬਹੁਤ ਜੰਗਲ ਉਜਾੜ ਹੁੰਦਾ ਸੀ। ਉਜਾੜ ਹੋਣ ਕਾਰਨ ਕੋਈ ਵੀ ਇੱਥੇ ਨਹੀਂ ਆਉਂਦਾ ਸੀ ਤੇ ਸੰਤ ਮਹਾਤਮਾ ਜਿਹੜੇ ਹੁੰਦੇ ਸੀ, ਉਹ ਕੀ ਹੈ ਕਿ ਜੰਗਲ 'ਚ ਤਪੱਸਿਆ ਕਰਦੇ ਸੀ, ਭਜਨ ਬੰਦਗੀ ਕਰਦੇ ਸੀ ਆਪਦੀ।
ਬਾਬਾ ਸ਼੍ਰੀ
ਨਿਹਾਲ ਸਿੰਘ ਜੀ ਨੇ ਇੱਥੇ ਭਜਨ ਬੰਦਗੀ ਤਪੱਸਿਆ ਕਰੀ। ਉਸ ਤੋਂ ਬਾਅਦ ਨਿਹਾਲ ਸਿੰਘ ਜੀ ਤੋਂ ਬਾਅਦ ਇੱਕ ਹੋਰ ਮਹਾਤਮਾ, ਜਿਨ੍ਹਾਂ ਦਾ ਨਾਂ ਬਾਬਾ ਜਿਉਂ ਸਿੰਘ ਸੀ, ਉਹਨਾਂ ਨੇ ਇੱਥੇ ਆਏ, ਸੇਵਾ ਕੀਤੀ।
ਬਾਬਾ ਸ਼੍ਰੀ
ਉਸ ਤੋਂ ਬਾਅਦ ਬਾਬਾ ਨਿਹਾਲ ਸਿੰਘ ਜੀ ਨੇ ਜਿਉਂ ਸਿੰਘ ਜੀ ਨੂੰ ਇੱਥੇ ਸਾਂਭ ਸੰਭਾਲਣ ਦਾ ਹੁਕਮ ਦੇ ਕੇ ਚਲੇ ਗਏ।
ਬਾਬਾ ਸ਼੍ਰੀ
ਔਰ ਇਹ ਗੁਰਦੁਆਰਾ ਸਾਹਿਬ ਬਹੁਤ ਪੁਰਾਣਾ ਇਤਿਹਾਸਿਕ ਗੁਰਦੁਆਰਾ ਹੈ। ਪਿੰਡ ਵਿੱਚ ਦੱਸਿਆ ਕਿ ਇਸ ਗੁਰਦੁਆਰੇ ਦੇ ਨਾਮ 90 ਕਿੱਲੇ ਜ਼ਮੀਨ ਹੈ। ਸਭ ਤੋਂ ਪਹਿਲਾਂ ਜਦੋਂ ਇੱਥੇ ਸੇਵਾ ਸੰਭਾਲ ਦਾ ਬਾਬਾ ਜਿਉਂ ਸਿੰਘ ਜੀ ਜਦੋਂ ਸੰਭਾਲ ਰਹੇ ਸੀ, ਉਸ ਤੋਂ ਬਾਅਦ ਇੱਥੇ ਗੁਰਸੇਵਕ ਸਿੰਘ ਨਾਮ ਦਾ ਬਾਬਾ ਜੀ ਆਏ ਇੱਥੇ। ਉਹਨਾਂ ਨੇ ਇੱਥੇ ਆ ਕੇ ਸੇਵਾ ਸੰਭਾਲ ਕੀਤੀ, ਪਰੰਤੂ ਸੇਵਾ ਸੰਭਾਲ ਕਰਦਿਆਂ ਇੱਥੇ ਆਪਣੀ ਮਨਮਰਜ਼ੀ ਕਰਨ ਲੱਗੇ, ਕਿਉਂਕਿ ਗੁਰਦੁਆਰਾ ਸਾਹਿਬ ਦੇ ਨਾਮ ਜ਼ਮੀਨ ਹੁੰਦੀ ਸੀ, ਗੁਰੂ ਗ੍ਰੰਥ ਸਾਹਿਬ ਦੇ ਨਾਮ ਤੇ ਜ਼ਮੀਨ ਹੈ ਇੱਥੇ, ਤੇ ਉਸ ਨੂੰ ਹੜੱਪਣ ਦੀ ਕਾਰਵਾਈ ਕਰਨ ਲੱਗੇ ਤਾਂ ਪਿੰਡ ਵਾਲਿਆਂ ਨੇ ਇਸ ਚੀਜ਼ ਦਾ ਵਿਰੋਧ ਕੀਤਾ। ਵਿਰੋਧ ਕਰਨ ਤੋਂ ਬਾਅਦ ਪਿੰਡ ਵਾਲਿਆਂ ਨੇ, ਕਹਿੰਦੇ ਹੈ ਕਿ ਪੁਰਾਣੀ ਗੱਲ ਹੈ, ਕੇਸ ਝਗੜੇ ਵੀ ਹੋਏ। ਪੁਲਿਸ ਪ੍ਰਸ਼ਾਸਨ ਦੀ ਮਦਦ ਨਾਲ ਜੋ ਬਾਬਾ ਗੁਰਸੇਵਕ ਸਿੰਘ ਜੀ ਸੀ, ਉਹਨਾਂ ਨੂੰ ਇੱਥੋਂ ਕੱਢਿਆ ਵੀ ਗਿਆ ਹੈ। ਦੱਸਣ ਮੁਤਾਬਕ ਹੈ, ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਬਈ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਮਾਫੀ ਕਰਨ। ਜੋ ਇਤਿਹਾਸ ਬਜ਼ੁਰਗਾਂ ਤੋਂ ਦੱਸਣ ਅਨੁਸਾਰ ਬੋਲੇ ਜਾ ਰਿਹਾ ਹੈ। ਗੁਰਦੁਆਰਾ ਸਾਹਿਬ ਦੀ ਜੋ ਕਮੇਟੀ ਬਣਾਈ ਗਈ, ਉਸ ਸ਼੍ਰੋਮਣੀ ਕਮੇਟੀ ਦੇ ਅੰਡਰ 'ਚ ਇਸ ਨੂੰ ਲਿਆ ਗਿਆ। ਸ਼੍ਰੋਮਣੀ ਕਮੇਟੀ ਨੇ ਜਦੋਂ ਆਪਣੇ ਹੱਥ ਸਾਰੀ ਜ਼ਿੰਮੇਵਾਰੀ ਲੈ ਲਈ, ਉਸ ਤੋਂ ਬਾਅਦ ਪਿੰਡ ਦੀ ਇੱਕ ਕਮੇਟੀ ਬਣਾਈ ਗਈ। ਸ਼੍ਰੋਮਣੀ ਕਮੇਟੀ ਵਾਲਿਆਂ ਨੇ ਇੱਕ ਪਿੰਡ ਦੀ ਕਮੇਟੀ ਬਣਾ ਕੇ ਔਰ ਕਮੇਟੀ 'ਚ ਸੇਵਾਦਾਰ ਜੋ ਲਾਏ, ਉਹ ਪਿੰਡ ਦੇ ਹੀ ਸੇਵਾਦਾਰ ਲਾਏ ਗਏ। ਜੋ ਵੀ ਹੁਕਮ ਆਉਂਦਾ ਸ਼੍ਰੋਮਣੀ ਕਮੇਟੀ ਦੇ ਅੰਡਰ 'ਚ ਆਉਂਦਾ ਹੈ ਔਰ ਉਹਦੀ ਪਾਲਣਾ ਹੈ ਜੋ ਪਿੰਡ ਦੇ ਜੋ ਸੇਵਾਦਾਰ ਕਮੇਟੀ ਵੱਲੋਂ ਲਾਏ ਗਏ ਹੈ, ਉਹ ਕਰ ਰਹੇ ਹੈ। ਮਹਾਰਾਜ ਜੀ ਦੀ ਬਹੁਤ ਕਿਰਪਾ ਹੈ ਪਿੰਡ ਤੇ, ਬਾਬਾ ਜਿਉਣ ਸਿੰਘ ਜੀ ਦੀ ਬਹੁਤ ਕਿਰਪਾ ਹੈ ਪਿੰਡ ਤੇ, ਕਿਉਂਕਿ ਇਸ ਪਿੰਡ ਵਿੱਚ ਕਦੇ ਵੀ ਨਾ ਅਕਾਲ, ਨਾ ਗੜੇਮਾਰੀ, ਨਾ ਫਸਲ ਖਰਾਬਾ ਕਦੇ ਨਹੀਂ ਹੋਇਆ। ਮਹਾਰਾਜ ਦੀ ਬਹੁਤ ਕਿਰਪਾ ਰਹੀ ਹੈ ਔਰ ਹਰ ਮਹੀਨੇ ਦਸਵੀਂ ਵਾਲੇ ਦਿਨ ਇੱਥੇ ਮੇਲਾ ਭਰਦਾ ਹੈ, ਦੂਰੋਂ ਦੂਰੋਂ ਸੰਗਤਾਂ ਆਉਂਦੀਆਂ। ਮਹਾਰਾਜ ਦੀ ਕਿਰਪਾ ਨਾਲ ਇੱਥੇ ਇੱਕ ਸਾਲ ਐਡਵਾਂਸ ਦੀ ਬੁਕਿੰਗ ਚੱਲ ਰਹੀ ਹੈ ਪਾਠਾਂ ਦੀ। ਜੋ ਸੇਵਾਦਾਰ ਪਾਠ ਸੁੱਖ ਕੇ ਜਾਂਦੇ ਨੇ, ਉਹਨਾਂ ਪਾਠਾਂ ਦੀ ਜੋ ਇੱਕ ਸਾਲ ਤਾਈਂ ਐਡਵਾਂਸ ਬੁਕਿੰਗ ਚੱਲ ਰਹੀ ਹੈ। ਜੋ ਵੀ ਸੱਚੇ ਮਨ ਨਾਲ ਇਸ ਗੁਰੂ ਘਰ ਵਿੱਚ ਅਰਦਾਸ ਕਰਵਾ ਕੇ ਜਾਂਦੇ ਨੇ, ਉਹ ਪੂਰੀ ਹੁੰਦੀ ਹੈ। ਵਾਹਿਗੁਰੂ ਦੀ ਬਹੁਤ ਮਿਹਰ ਹੈ, ਜੋ ਅਰਦਾਸ ਜੋ ਹੈ ਖਾਲੀ ਨਹੀਂ ਜਾਂਦੀ। ਪਿੰਡ ਵਾਲਿਆਂ ਦੀ ਬਹੁਤ ਸ਼ਰਧਾ ਹੈ। ਸਾਰਾ ਪਿੰਡ ਦਸਵੀਂ ਵਾਲੇ ਦਿਨ ਇੱਥੇ ਸੇਵਾ ਕਰਨ ਆਉਂਦੇ ਨੇ। ਜੋ ਜੋ ਸੇਵਾ ਜੋ ਕਰ ਸਕਦਾ, ਉਹ ਸੇਵਾ ਪਿੰਡ ਵਾਲੇ ਕਰਕੇ ਜਾਂਦੇ ਨੇ ਤੇ ਬਾਹਰੋਂ ਵੀ ਦੂਰੋਂ ਦੂਰੋਂ ਸੰਗਤਾਂ ਬਹੁਤ ਆਉਂਦੀਆਂ ਨੇ। ਮਹਾਰਾਜ ਚੜ੍ਹਦੀ ਕਲਾ ਰੱਖੇ, ਪਿੰਡ ਤੇ ਮਿਹਰ ਭਰਿਆ ਹੱਥ ਰੱਖੇ ਔਰ ਐਵੇਂ ਹੀ ਇਸ ਪਿੰਡ ਵਿੱਚ ਖੁਸ਼ਹਾਲੀ ਰੱਖੇ। ਸੇਵਾਦਾਰ ਐਵੇਂ ਸੇਵਾ ਕਰਦੇ ਰਹਿਣ, ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਵੀਰੋ, ਇਸ ਵੀਡੀਓ ਬਣਾਉਣ 'ਚ ਕੋਈ ਗਲਤੀ ਹੋ ਗਈ ਹੋਵੇ ਤਾਂ ਆਪਣਾ ਬੱਚਾ, ਛੋਟਾ ਭਰਾ, ਵੀਰ ਸਮਝ ਕੇ ਮਾਫ ਕਰਨਾ। ਧੰਨਵਾਦ ਸਾਥੀਓ, ਬਹੁਤ ਬਹੁਤ ਮਿਹਰਬਾਨੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।